ਪੰਜਾਬੀ ਗਾਇਕ ਗੁਰਮੇਜ ਅਖਤਰ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ, ਪਰਿਵਾਰ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਪੰਜਾਬੀ ਗਾਇਕ ਗੁਰਮੇਜ ਅਖਤਰ ਵੱਲੋਂ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਉੱਥੇ ਹੀ ਰਸ ਭਿੰਨੀ ਬਾਣੀ ਦਾ ਆਨੰਦ ਵੀ ਮਾਣਿਆ ਅਤੇ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਵਿੱਚ ਬੈਠ ਕੀਰਤਨ ਨੂੰ ਸਰਵਣ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਪੰਜਾਬੀ ਗਾਇਕ ਗੁਰਮੇਜ ਅਖਤਰ ਨੇ ਦੱਸਿਆ ਕਿ ਇਹ ਸ਼ਹਾਦਤਾਂ ਦਾ ਮਹੀਨਾ ਚੱਲ ਰਿਹਾ ਹੈ, ਸੋ ਗੁਰੂ ਘਰ ਹਾਜ਼ਰੀ ਭਰਨ ਪਹੁੰਚੇ ਹਾਂ, ਮਨ ਨੂੰ ਬਹੁਤ ਹੀ ਸਕੂਨ ਮਿਲਿਆ ਹੈ ਤੇ ਸਰਬੱਤ ਦੇ ਭਲੇ ਤੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ ਹੈ।
ਸਤਿਗੁਰ ਕੀ ਸੇਵਾ ਚਿਤ ਲਾਏ। ਬੰਧਨ ਤੋੜੈ ਮੁਕਤ ਹੋਏ ਸੱਚੇ ਮੁਕਤ ਹੋਏ ਸੱਚੇ ਰਹੈ ਸਮਾਏ, ਰਹੈ ਸਮਾਏ।
ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ, ਹਮੇਸ਼ਾ ਹੀ ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ।
ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਆ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ।